ਇਸ਼ਕ ਤੇਰੇ ਦੀ ਛਿੜ ਗਈ ਏ ਤਾਂਗ ਨੀ, ਚੜ੍ਹਦੇ ਸਿਆਲ ਪਰ ਦੇਣੀ ਮਾਂਗਨੀ, ਚੜ੍ਹਦੇ ਸਿਆਲ ਪਰ ਦੇਣੀ ਮਾਂਗਨੀ।
ਸਾਰਾ ਹੀ ਇਹ ਜਾਣਦਾ ਜਹਾਨ ਮੱਖਣਾ, ਮੁੰਡਾ ਮੇਰੇ ਪਿੱਛੇ ਫਿਰਦਾ ਕੁਆਰਾ।
ਨੀ ਚਿੱਤ ਮੇਰਾ ਨਹੀਂ ਓ ਲੱਗਿਆ, ਸੁੰਨਾ ਦਿਸਦਾ ਸੀ ਚੰਦਰਾ ਸਵਾਰਾ ਨੀ। ਹੁਣ ਪੱਲਾ ਜੱਟੀ ਤੋਂ ਛਡਾ ਕੇ ਭੱਜਦਾ, ਪਹਿਲਾਂ ਸਾਡੇ ਪਿਆਰ ਦੇ ਕਰਾ ਤੇ ਚਰਚੇ। ਓ ਰੱਬ ਦੀ ਸ਼ੇਰਾਂ ਨੂੰ ਕੰਨੋਂ ਫੜਦਾ ਨੀ ਤੇਰੇ ਆਲਾ ਜੱਟ ਬੱਲੀਏ। ਸੌ ਰੱਬ ਦੀ ਸ਼ੇਰਾਂ ਨੂੰ ਕੰਨੋਂ ਫੜਦਾ ਨੀ ਤੇਰੇ ਆਲਾ ਜੱਟ ਬੱਲੀਏ।
ਸਤਿ ਸ਼੍ਰੀ ਅਕਾਲ, ਮੈਂ ਕਿਰਨਪ੍ਰੀਤ ਤੇ S M Z news ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਸਾਡੇ special ਸ਼ੋਅ ਦੇ ਵਿੱਚ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਜਗਦੇਵ ਖਾਨ ਅਤੇ ਮਿਸ ਸਨਿਕਾ ਜੀ, ਜਿਨ੍ਹਾਂ ਦੇ ਨਾਲ ਅਸੀਂ ਕਰਾਂਗੇ ਬਹੁਤ ਹੀ ਸਾਰੀਆਂ ਗੱਲਬਾਤ। ਜੀ ਹਾਂ, ਦੱਸ ਦਈਏ ਕਿ ਜਗਦੇਵ ਖਾਨ ਅਤੇ ਸਨਿਕਾ ਜੀ ਬਹੁਤ ਹੀ ਨਾਮੀ ਸਿੰਗਰ ਨੇ, ਜਿਨ੍ਹਾਂ ਦੇ ਬਾਰੇ, ਜਿਨ੍ਹਾਂ ਦੀ ਜਰਨੀ ਬਾਰੇ ਅੱਜ ਅਸੀਂ ਇਸ ਖਾਸ ਸ਼ੋਅ ਦੇ ਵਿੱਚ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਸਭ ਤੋਂ ਪਹਿਲਾਂ S M Z news ਦੇ ਸਾਡੇ special ਸ਼ੋਅ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you.
ਤੇ ਇਸ ਤੋਂ ਪਹਿਲਾਂ ਕਿ ਆਪਾਂ ਗੱਲਾਂ ਬਾਤਾਂ ਦੇ ਸਿਲਸਿਲੇ ਦਾ ਆਗਾਜ਼ ਕਰੀਏ, ਅਸੀਂ ਚਾਹੁੰਦੇ ਹਾਂ ਕਿ ਸਾਡੇ ਦਰਸ਼ਕਾਂ ਲਈ ਇੱਕ ਸੋਹਣਾ ਜਿਹਾ Song ਹੋ ਜਾਵੇ।
ਠੀਕ ਹੈ ਜੀ, ਮੇਰਾ ਨਿਊ Song ਆ ਰਿਹਾ। ਬਦਲ ਗਿਆ ਯਾਰਾ, ਤੂੰ ਪਹਿਲਾਂ ਵਰਗਾ ਨਹੀਂ ਰਿਹਾ, ਤੂੰ ਰੋਜ਼ ਲਾਵੇਂ ਲਾਰਾ ਵੇ ਪਹਿਲਾਂ ਵਰਗਾ ਨਹੀਂ ਰਿਹਾ। ਵਿਆਹ ਪਿੱਛੋਂ ਕਿਉਂ ਦੱਸਦੇ ਤੇਰਾ ਸਿਸਟਮ ਹਿੱਲ ਗਿਆ ਸਾਰਾ ਸਾਰਾ, ਬਦਲ ਗਿਆ ਯਾਰਾ ਵੇ ਪਹਿਲਾਂ ਵਰਗਾ ਨਹੀਂ ਰਿਹਾ।
ਬਹੁਤ ਸੋਹਣਾ Song ਹੈ ਤੇ ਅਸੀਂ ਚਾਹਾਂਗੇ ਕਿ ਮਿਸ ਸਨਿਕਾ ਵੀ ਸਾਡੇ ਨਾਲ ਮੌਜੂਦ ਨੇ, ਉਹ ਵੀ ਆਪਣੀ ਆਵਾਜ਼ ਵਿੱਚ ਇੱਕ ਸੋਹਣਾ ਜਿਹਾ Song ਸਾਡੇ ਦਰਸ਼ਕਾਂ ਲਈ ਜ਼ਰੂਰ ਗਾਉਣ।
ਹਾਂਜੀ, ਮੇਰਾ ਸਭ ਤੋਂ ਪਹਿਲਾਂ ਜਿੱਥੋਂ ਮੇਰੀ ਸਟਾਰਟਿੰਗ ਹੋਈ ਸੀ, ਮੈਂ ਉਹ Song ਜ਼ਰੂਰ ਸੁਣਾਉਣਾ ਚਾਹਾਂਗੀ।
ਜੀ,
Song ਤੇ ਡਿਊਟ ਹੈ, ਮੈਂ ਆਪਣੇ ਵਾਲਾ ਸੁਣਾ ਦਿੰਦੀ ਹਾਂ।
ਓਕੇ ਜੀ।
ਮਾਂ ਤੇਰੀ ਨਿਤ ਲੜਦੀ ਰਹਿੰਦੀ, ਗੁੱਝੀ ਸ਼ਰਾਰਤ ਕਰਦੀ ਰਹਿੰਦੀ। ਮਾਂ ਤੇਰੀ ਨਿਤ ਲੜਦੀ ਰਹਿੰਦੀ, ਗੁੱਝੀ ਸ਼ਰਾਰਤ ਕਰਦੀ ਰਹਿੰਦੀ। ਟੈਂ ਟੈਂ ਨੀ ਹੁਣ ਸੁਣਨੀ, ਮੈਂ ਉਹਨੂੰ ਸਬਕ ਸਿਖਾਉਂਗੀ, ਮੈਂ ਉਹਨੂੰ ਸਬਕ ਸਿਖਾਉਂਗੀ। ਜਦ ਮੇਰੇ ਧੱਕੇ ਚੜ ਗਈ, ਮੈਂ ਚੰਗੀ ਤੌਣੀ ਲਾਹੂੰਗੀ। ਜਦ ਮੇਰੇ ਧੱਕੇ ਚੜ ਗਈ, ਮੈਂ ਚੰਗੀ ਤੌਣੀ ਲਾਹੂੰਗੀ।
ਆਵਾਜ਼ ਬਹੁਤ ਹੀ ਜ਼ਿਆਦਾ ਸੁਰੀਲੀ, ਬਹੁਤ ਹੀ ਜ਼ਿਆਦਾ ਸੋਹਣੀ ਹੈ ਤੁਹਾਡੇ ਦੋਨਾਂ ਦੀ। ਹੁਣ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਸਾਡੇ ਦਰਸ਼ਕ ਆ ਜਿਹੜੀ, ਉਹਨਾਂ ਨੂੰ ਆਪਣੇ ਬਾਰੇ ਦੱਸੋ, ਆਪਣੀ ਇੰਟਰੋਡਕਸ਼ਨ ਦਿਓ ਕਿ ਮਤਲਬ ਕਿੱਥੋਂ ਦੀ ਤੁਸੀਂ ਆਪਣੀ ਜਰਨੀ ਸਟਾਰਟ ਕੀਤੀ, ਕਿੱਥੋਂ ਦਾ ਰਿਹਾ ਤੁਹਾਡਾ, ਕਿਵੇਂ ਦਾ ਰਿਹਾ ਇਹ ਸਫ਼ਰ?
ਦੇਖੋ ਜੀ, ਮੇਰਾ ਅਸਲੀ ਪਿੰਡ ਜਲਾਲ, ਡਿਸਟ੍ਰਿਕਟ ਬਠਿੰਡਾ ਵਿੱਚ।
ਜੀ।
ਮੈਂ ਸ਼੍ਰੀ ਕੁਲਦੀਪ ਮਾਨ ਕਲੀਆਂ ਦੇ ਬਾਦਸ਼ਾਹ, ਉਹਨਾਂ ਦਾ ਸਕਾ ਭਤੀਜਾ ਜੀ।
ਓਕੇ ਜੀ।
ਤੇ ਸ਼ੁਰੂਆਤ ਤਾਂ ਸਮਝ ਲਓ ਵੀ ਉੱਥੋਂ ਹੀ ਹੋਈ ਹੈ, ਕਿਉਂਕਿ ਸਾਡੇ ਘਰ ਵਿੱਚ ਸੰਗੀਤਕ ਮਾਹੌਲ ਸੀਗਾ, ਇੰਸਪਾਇਰ ਤਾਂ ਉਹਨਾਂ ਤੋਂ ਹੀ ਹੋਏ ਹਾਂ।
ਜੀ। ਹੂੰ।
ਤੇ ਬਾਅਦ 'ਚ ਜਿੱਦਾਂ ਮੇਰੇ ਵੱਡੇ ਬ੍ਰਦਰ ਪ੍ਰਗਟ ਖਾਨ ਜੀ, ਮੈਂ ਉਹਨਾਂ ਨਾਲ ਘੱਟੋ ਘੱਟ ਪੰਦਰਾਂ ਵੀਹ ਸਾਲ ਸਟੇਜਾਂ 'ਤੇ ਗਾਇਆ, ਮੇਰੇ ਵੱਡੇ ਬ੍ਰਦਰ ਪ੍ਰਗਟ ਖਾਨ ਜੀ।
ਅੱਛਾ ਜੀ। ਸਰ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਮਾਨਕ ਪਰਿਵਾਰ ਨਾਲ ਸੰਬੰਧਿਤ ਹੋ, ਪਰ ਫਿਰ ਵੀ ਤੁਹਾਡੇ ਨਾਮ ਨਾਲ ਤੁਸੀਂ ਜਗਦੇਵ ਖਾਨ ਲਗਾਉਂਦੇ ਹੋ, ਜਗਦੇਵ ਮਾਨਕ ਕਿਉਂ ਨਹੀਂ?
ਗੱਲ ਇਹ ਹੈ ਜੀ, ਮਾਨਕ ਸਾਹਿਬ ਮੇਰੇ ਚਾਚਾ ਜੀ ਕਲੀਆਂ ਦੇ ਬਾਦਸ਼ਾਹ ਸੀ, ਮੈਂ ਤਾਂ ਵਜ਼ੀਰ ਵੀ ਨਹੀਂ।
ਹੂੰ
ਮੇਰੇ ਮਾਨਕ ਨਾਲ ਲਿਖਾਉਣ ਨਾਲ ਮੈਂ ਮਾਨਕ ਨਹੀਂ ਬਣ ਜਾਣਾ ਜੀ, ਮੈਂ ਜਗਦੇਵ ਖਾਨ ਹੀ ਰਹਿਣਾ।
ਹੂੰ
ਮੈਂ ਇੱਕ ਜਸਵੰਤ ਫਿਲਮ ਦੇਖੀ ਸੀ ਨਾਨਾ ਪਾਟੇਕਰ ਦੀ, ਤੇ ਉਹ ਬੱਚੇ ਖੇਡ ਰਹੇ ਆ ਕ੍ਰਿਕਟ।
ਹੂੰ
ਉਹ ਬੱਚਿਆਂ ਨੂੰ ਪੁੱਛਦਾ, ਤੂੰ ਵੱਡਾ ਹੋਇਆ ਕੀ ਬਣੇਗਾ? ਕਹਿੰਦਾ ਮੈਂ ਸਚਿਨ ਤੇਂਦੁਲਕਰ। ਉਹ ਕਹਿੰਦਾ ਸਚਿਨ ਤੇਂਦੁਲਕਰ ਨੇ ਸੋਚਿਆ ਸੀ ਕਦੇ ਮੈਂ ਕਪਿਲ ਦੇਵ ਬਣੂੰਗਾ?
ਹੂੰ ਹੂੰ
ਸੋ ਮੈਂ ਜਗਦੇਵ ਖਾਨ ਹੀ ਬਣਨਾ ਚਾਹੁੰਦਾ। ਮਾਨਕ ਸਾਹਿਬ ਚਾਚਾ ਜੀ ਤਾਂ ਮੇਰੇ ਹੈਗੇ ਹੀ ਰਹਿਣੀ ਹੈ, ਉਹਨਾਂ ਨੂੰ ਤਾਂ ਬਦਲ ਨਹੀਂ ਸਕਦਾ। ਉਹਨਾਂ ਦਾ ਆਸ਼ੀਰਵਾਦ ਸਾਡੇ ਨਾਲ ਹੈ ਜੀ, ਸਾਰੇ ਪਰਿਵਾਰ ਦਾ।
ਬਿਲਕੁਲ ਜੀ।
ਮੇਰੇ ਸਰਬਜੀਤ ਮਾਨਕ ਜੀ ਮੇਰੇ ਮਾਸੀ ਕਹਿੰਦੇ ਅਸੀਂ, ਕਿਉਂਕਿ ਪਹਿਲਾਂ ਤੋਂ ਮਾਸੀ ਜੀ ਕਹਿੰਦੇ ਆ।
ਹੂੰ ਹੂੰ
ਜੁੱਧਵੀਰ ਮੇਰਾ ਬ੍ਰਦਰ, ਸ਼ਕਤੀ ਮਾਨਕ ਸਾਡੀ ਭੈਣ, ਉਹ ਸਾਡੇ ਨਾਲ।
ਹੂੰ
ਉਹਨਾਂ ਦਾ ਪਿਆਰ, ਛੋਟਿਆਂ ਦਾ ਪਿਆਰ ਆ, ਵੱਡਿਆਂ ਦਾ ਆਸ਼ੀਰਵਾਦ ਸਾਡੇ ਨਾਲ ਹੈ ਜੀ, ਉਹ ਨਾਲ ਰਹਿਣਾ ਹੀ ਹੈ ਜੀ।
ਅੱਛਾ ਜੀ।
ਮਾਨਕ ਲਗਾਉਣ ਨਾਲ ਕੋਈ ਜ਼ਰੂਰੀ ਨਹੀਂ ਮੈਂ ਮਾਨਕ ਬਣ ਜਾਊਂਗਾ ਜੀ।
ਜੀ ਬਿਲਕੁਲ, ਇਹ ਤਾਂ ਗੱਲ ਹੈਗੀ ਆ। ਤੇ ਮੈਮ, ਤੁਸੀਂ ਕਦੋਂ ਕਰੀਅਰ ਸਟਾਰਟ ਕੀਤਾ ਆਪਣਾ?
ਹਾਂਜੀ, ਮੈਂ ਵੈਸੇ ਤਾਂ ਪਹਿਲਾਂ ਮਾਡਲਿੰਗ ਕਰਦੀ ਸੀ, ਬਟ ਮੈਨੂੰ ਥੋੜਾ ਸਿੰਗਿੰਗ ਦਾ ਸ਼ੌਂਕ ਸੀਗਾ।
ਓਕੇ
ਮੇਰੇ ਪਰਸਨਲੀ ਫਰੈਂਡ ਨੇ ਜੀਵਨ ਗੁੱਜਰਵਾਲ ਤੋਂ, ਮੈਂ ਉਹਨਾਂ ਨੂੰ ਵੈਸੇ ਹੀ ਦੱਸਿਆ ਵੀ ਮੈਨੂੰ ਨਾ ਗਾਉਣਾ ਵਧੀਆ ਲੱਗਦਾ ਹੈ, ਤੇ ਉਹਨਾਂ ਨੇ ਮੈਨੂੰ ਕਿਹਾ ਵੀ ਕੁਛ ਭੇਜ ਹਨਾ, ਤੇ ਮੈਂ ਉਹਨਾਂ ਨੂੰ ਇੱਕ ਰਿਕਾਰਡਿੰਗ ਭੇਜੀ ਵੈਸੇ ਹੀ ਮੋਬਾਈਲ ਤੇ, ਜਿੱਦਾਂ ਕਹਿ ਦਈਏ ਸੁਪਨਾ Song ਸੀਗਾ ਕਿ ਉਹ ਭੇਜਿਆ।
ਓਕੇ ਅੱਛਾ। ਹੂੰ ਹੂੰ ਜੀ ਜੀ।
ਉਹਨਾਂ ਨੇ ਸਰ ਨੂੰ ਸੁਣਾਇਆ, ਕਿਉਂ ਪਰਸਨਲੀ ਸਰ ਨੂੰ ਜਾਣਦੇ ਸੀਗੇ।
ਓਕੇ
ਉਹਨਾਂ ਨੇ ਸਰ ਨੂੰ ਸੁਣਾਇਆ ਤੇ ਸਰ ਕਹਿੰਦੇ ਓਕੇ ਆ, ਵੀ ਆਵਾਜ਼ ਰਿਹਰਸਲ ਦੀ ਲੋੜ ਹੈਗੀ ਆ, ਵੀ ਆਪਾਂ ਲੜਕੀ ਨੂੰ ਅੱਗੇ ਲਿਜਾ ਸਕਦੇ ਆ।
ਓਕੇ
ਤੇ ਫਿਰ ਉੱਥੋਂ ਹੀ ਮੇਰੀ ਸ਼ੁਰੂਆਤ ਹੋਈ ਹੈ ਇਹਨਾਂ ਨਾਲ। ਦੋ ਹਜ਼ਾਰ ਵੀਹ ਦੇ ਵਿੱਚ ਅਗਸਤ, ਜੁਲਾਈ ਅਗਸਤ ਦੇ ਵਿੱਚ ਅਸੀਂ ਰਿਹਰਸਲ ਸ਼ੁਰੂ ਕੀਤੀ ਸੀ।
ਓਕੇ, ਮਤਲਬ ਪ੍ਰੋਫੈਸ਼ਨਲੀ ਇੱਕ ਸਾਲ ਹੋ ਗਿਆ ਤੁਹਾਨੂੰ ਇਸ ਫੀਲਡ ਦੇ ਵਿੱਚ।
ਹਾਂਜੀ, ਇੱਕ ਸਾਲ ਹੋ ਗਿਆ।
ਸਰ, ਕਹਿੰਦੇ ਨੇ ਕਿ ਗਾਇਕੀ ਦਾ ਸਫ਼ਰ ਐਦਾਂ ਦਾ ਹੁੰਦਾ ਹੈ ਕਿ ਸਿੱਖਦੇ ਸਿੱਖਦੇ ਤਾਂ ਸਾਰੀ ਉਮਰ ਲੰਘ ਜਾਂਦੀ ਹੈ, ਪਰ ਸ਼ੁਰੂ ਸਕਸੈਸ ਕਹੀਏ ਤਾਂ ਇੱਕ ਕੋਈ ਟਰਨਿੰਗ ਪੁਆਇੰਟ ਹੁੰਦਾ ਹੈ, ਕੋਈ Song ਹੈ ਜਿਹੜਾ ਟਰਨਿੰਗ ਪੁਆਇੰਟ ਹੁੰਦਾ ਉਹ ਬੰਦੇ ਦੇ ਕਰੀਅਰ ਦਾ। ਜੇ ਗੱਲ ਕਰੀਏ ਤੁਹਾਡੇ ਟਰਨਿੰਗ ਪੁਆਇੰਟ ਦੇ, ਕਿਹੜੇ Song ਨੇ ਤੁਹਾਨੂੰ ਫੇਮ ਦਵਾਇਆ ਜਾਂ ਤੁਹਾਨੂੰ ਲੱਗਦਾ ਹੈ ਕਿ ਕੋਈ ਇਹੋ ਜਿਹਾ Song ਆਏਗਾ ਜੋ ਤੁਹਾਨੂੰ ਹੋਰ ਫੇਮ ਦਵਾਏਗਾ?
ਦੇਖੋ ਜੀ, ਗੱਲ ਇਹ ਆ ਵੀ ਹਜੇ ਵੀਹ ਕੁ ਪਰਸੈਂਟ ਹੈਗਾ ਮੈਂ,
ਅੱਛਾ। ਹੂੰ
ਜਿੱਥੋਂ ਮੈਨੂੰ ਫੇਮ ਮਿਲਿਆ। ਮੇਰਾ Song ਸੀਗਾ ਨੱਕ ਤੂੰ ਬਣਾ ਲੈ ਤੈਨੂੰ ਕੋਕਾ ਮੈਂ ਦੇਣਾ, ਪਿਆਰ ਵਿੱਚ ਸੋਹਣੀਏ ਕਦੇ ਧੋਖਾ ਨਹੀਂ ਦੇਣਾ, ਤੇਰੇ ਮੈਂ ਪਗਾਉਣੇ ਸਾਰੇ ਸ਼ੌਂਕ ਨੀ, ਤੇਰੇ ਮੈਂ ਪਗਾਉਣੇ ਸਾਰੇ ਸ਼ੌਂਕ ਨੀ, ਮੇਰੀ ਤੇਰੇ ਉੱਤੇ ਅੜੀਏ ਗਰਾਰੀ, ਚਾਂਦੀ ਦੀਆਂ ਝਾਂਜਰਾਂ ਕੀ ਗੱਲ ਸੋਹਣੀਏ ਨੀ, ਤੈਨੂੰ ਸੋਨੇ ਚ ਮੜਾ ਦੇਣਾ ਸਾਰੀ। ਚਾਂਦੀ ਦੀਆਂ ਝਾਂਜਰਾਂ ਕੀ ਗੱਲ ਸੋਹਣੀਏ ਨੀ, ਤੈਨੂੰ ਸੋਨੇ ਚ ਮੜਾ ਦੇਣਾ ਸਾਰੀ।
ਚਾਂਦੀ ਦੀਆਂ ਝਾਂਜਰਾਂ ਕੀ ਗੱਲ ਸੋਹਣੀ ਨੀ, ਤੈਨੂੰ ਸੋਨੇ ਚ ਮੜਾ ਦੇਣਾ ਸਾਰੀ।
ਹੂੰ ਬਹੁਤ ਹੀ ਸੋਹਣਾ Song ਹੈ। ਤੇ ਕੀ ਲੱਗਦਾ ਤੁਹਾਨੂੰ ਆਉਣ ਵਾਲਾ Song ਕੋਈ ਐਦਾਂ ਦਾ ਜਿਹੜਾ ਤੁਹਾਨੂੰ ਬਹੁਤ ਉਮੀਦਾਂ ਹੋਣ ਕਿ ਉਹ ਤੁਹਾਡੀ ਲਾਈਫ ਦਾ ਇੱਕ ਹੋਰ ਟਰਨਿੰਗ ਪੁਆਇੰਟ ਹੋ ਸਕਦਾ ਹੈ?
ਦੇਖੋ ਜੀ, ਗੱਲ ਇਹ ਆ ਵੀ ਆਪਾਂ ਮਿਹਨਤ ਕਰਾਂਗੇ ਫਲ ਤਾਂ ਮਿਲਦਾ, ਸਿਆਣੇ ਕਹਿੰਦੇ ਆ।
ਜੀ ਬਿਲਕੁਲ।
ਤੇ ਫਲ ਮਿਲਦਾ ਜ਼ਰੂਰ ਹੈ ਜੇ ਆਪਾਂ ਮਿਹਨਤ ਕਰਾਂਗੇ।
ਹੂੰ ਹੂੰ ਹੂੰ।
ਉਹ ਮੈਂ ਜਿੱਦਾਂ ਇੱਕ ਪਹਿਲਾਂ ਸੁਣਾਇਆ, ਇੱਕ ਮੇਰਾ ਹੋਰ ਹੈ। ਹਾਏ ਕੁੜੀ ਦਾਰੂ ਵਾਂਗੂ ਚੜ ਗਈ ਓਏ, ਦੇਸੀ ਦਾਰੂ ਵਾਂਗੂ ਚੜ ਗਈ ਓਏ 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 ਓਏ, ਦਾਰੂ ਵਾਂਗੂ ਚੜ ਗਈ ਓਏ, ਦੇਸੀ ਦਾਰੂ ਵਾਂਗੂ ਚੜ ਗਈ ਓਏ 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 ਓਏ।
ਓਕੇ, ਬਹੁਤ ਹੀ ਸੋਹਣਾ Song। ਤੇ ਮੈਮ, ਇਹੀ ਕੁਐਸਚਨ ਤੁਹਾਡੇ ਤੋਂ ਵੀ ਹੈ ਕਿ ਤੁਹਾਨੂੰ ਕੀ ਲੱਗਦਾ ਤੁਹਾਡੀ ਲਾਈਫ ਦਾ ਟਰਨਿੰਗ ਪੁਆਇੰਟ ਹੈ ਜਿਹੜਾ Song ਦਾ ਕੋਈ ਆਉਣ ਵਾਲਾ ਹੈ, ਜਾਂ ਤੁਹਾਨੂੰ ਲੱਗਦਾ ਕਿ ਕਿੰਨੇ ਪਰਸੈਂਟ ਤੁਸੀਂ ਮੰਨਦੇ ਹੋ ਆਪਣੇ ਆਪ ਨੂੰ ਕਿ ਤੁਸੀਂ ਫੇਮਸ ਹੋ ਚੁੱਕੇ ਹੋ, ਕਿੰਨੇ ਲੋਕ ਤੁਹਾਨੂੰ ਪਹਿਚਾਣਦੇ ਨੇ ਹੁਣ?
ਆ ਪਹਿਚਾਨਣ ਦਾ ਤਾਂ ਹੁਣ ਜਿੱਦਾਂ ਮਤਲਬ ਇਹ ਸਟਾਰਟਿੰਗ ਤਾਂ ਸਰ ਤੋਂ ਹੀ ਹੋਈ ਹੈ।
ਓਕੇ।
ਹਾਂਜੀ, ਤੇ ਸਰ ਬਹੁਤ ਵਧੀਆ ਨੇਗੇ, ਮਤਲਬ ਫੇਮਸ ਨੇਗੇ, ਜਿਨ ਇਹਨਾਂ ਨੇ ਮਤਲਬ ਮੈਨੂੰ ਅੱਗੇ ਲੈ ਕੇ ਆਂਦਾ।
ਹੂੰ।
ਜਿੰਨਾ ਕੁ ਇਹਨਾਂ ਨੂੰ ਲੋਕ ਜਾਣਦੇ ਨੇ, ਇਹਨਾਂ ਨੇ ਇਹੀ ਕੋਸ਼ਿਸ਼ ਕੀਤੀ ਆ ਕਿ ਸਨਿਕਾ ਲੜਕੀ ਆ ਜਿਹੜੀ ਉਹ ਅੱਗੇ ਆਵੇ, ਹਨਾ।
ਹੂੰ। ਹਾਂਜੀ।
ਤੇ ਜਿੰਨੇ ਕੁ ਜਾਣਦੇ ਆ ਵਧੀਆ, ਬਹੁਤ ਪਿਆਰ ਦਿੰਦੇ ਆ ਸਰੋਤੇ, ਹਰ ਇੱਕ ਦਾ ਮੈਸੇਜ ਆਉਂਦਾ ਵੀ ਆਵਾਜ਼ ਵਧੀਆ ਆ, ਤੇ ਉਮੀਦ ਹੈ ਅੱਗੇ ਵੀ ਲੋਕ ਇਹੀ ਕਹਿਣ ਵੀ ਤੁਸੀਂ ਹੋਰ ਗਾਣਾ, ਹੁਣ ਵੀ ਕਹਿੰਦੇ ਆ ਵੀ ਹੋਰ ਗਾਣਾ ਕੱਢੋ, ਅਸੀਂ ਵੇਟ ਕਰਦੇ ਆ, ਤੇ ਉਮੀਦ ਅੱਗੇ ਵੀ ਇਦਾਂ ਹੀ ਕਹਿੰਦੇ ਰਹਿਣਗੇ ਤੇ ਅਸੀਂ Song ਲਿਆਂਦੇ।
ਓਕੇ। ਜੀ ਜੀ, ਵਧੀਆ, ਬਿਲਕੁਲ, ਕਿਉਂਕਿ ਡੂਇਟ ਅੱਜ ਕੱਲ੍ਹ ਬਹੁਤ ਘੱਟ, ਪਹਿਲਿਆਂ ਦੇ ਵਿੱਚ ਹੁੰਦੇ ਸੀ, ਡੂਇਟ ਚੱਲਦੀਆਂ ਸੀ, ਜਿਵੇਂ ਅਮਰ ਨੂਰੀ, ਸਿਕੰਦਰ ਜੀ, ਐਦਾਂ ਦੀਆਂ ਜੋੜੀਆਂ ਡੂਇਟ ਫੇਮਸ ਬਹੁਤ ਹੁੰਦੀਆਂ ਸੀ ਔਰ ਬਹੁਤ ਹੀ ਅਲੱਗ। ਅਖਾੜੇ ਦੇ ਵਿੱਚ ਵੀ ਜੇ ਗੱਲ ਕਰੀਏ, ਅਖਾੜਿਆਂ ਦਾ ਟਾਈਮ ਹੁੰਦਾ ਸੀ ਉਦੋਂ ਵੱਖਰਾ ਹੀ ਨਜ਼ਾਰਾ ਹੁੰਦਾ ਸੀ ਉਹਨਾਂ ਚੀਜ਼ਾਂ ਦਾ। ਕਿੰਨਾ ਕੁ ਮਿਸ ਕਰਦੇ ਹੋ ਕਰੋਨਾ ਕਾਲ ਦੇ ਵਿੱਚ ਉਹਨਾਂ ਚੀਜ਼ਾਂ ਨੂੰ?
ਬਹੁਤ ਜ਼ਿਆਦਾ ਹੀ ਕੰਮ ਕਾਰ ਬਿਲਕੁਲ ਠੱਪ ਹੈ ਜੀ।
ਜੀ।
ਪਹਿਲਾ ਨੰਬਰ ਤਾਂ ਪਰਮਾਤਮਾ ਵਾਹਿਗੁਰੂ ਅੱਲਾ ਸਭ ਨੂੰ ਤੰਦਰੁਸਤੀ ਦੇਵੇ, ਇਸ ਬਿਮਾਰੀ ਤੋਂ ਛੁਟਕਾਰਾ ਮਿਲੇ, ਮੈਂ ਇਹ ਦੁਆ ਕਰਦਾ ਪਰਮਾਤਮਾ ਅੱਗੇ।
ਜੀ। ਜੀ। ਹੂੰ।
ਸਭ ਕੁਝ ਠੀਕ ਹੋਊਗਾ, ਜੇ ਦੁਨੀਆ ਠੀਕ ਹੈ ਤਾਂ ਤਾਂ ਹੀ ਸਾਨੂੰ ਕੰਮ ਮਿਲਣਾ, ਨਹੀਂ ਤਾਂ ਅਸੀਂ ਤਾਂ ਵਿਹਲੇ ਹੀ ਆ ਜੀ ਫਿਰ।
ਤਾਂ ਹੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਤੇ ਅਖਾੜਿਆਂ ਦੀ ਰੌਣਕ ਕਿਵੇਂ ਦੀ ਹੁੰਦੀ ਸੀ?
ਉਹ ਤਾਂ ਜੀ ਇੱਦਾਂ ਨਜ਼ਾਰਾ ਆ ਜਾਂਦਾ ਸੀ ਵੀ ਦਸ ਦਸ ਪਿੰਡਾਂ ਦੇ ਲੋਕ ਇਕੱਠੇ ਹੋ ਜਾਂਦੇ ਸੀਗੇ।
ਹੂੰ ਹੂੰ ਹੂੰ। ਬਿਲਕੁਲ।
ਜਦੋਂ ਅਸੀਂ ਪਹਿਲਾਂ ਪ੍ਰੋਗਰਾਮ ਲਾਉਣ ਜਾਂਦੇ ਸੀ, ਦਸ ਦਸ ਪਿੰਡਾਂ ਦੇ ਲੋਕ ਇਕੱਠੇ ਹੋ ਜਾਂਦੇ ਸੀ।
ਹਾਂਜੀ।
ਹੁਣ ਤਾਂ ਮੀਡੀਆ ਦਾ ਯੁੱਗ ਆ, ਮੋਬਾਇਲ ਦਾ ਯੁੱਗ ਆ ਗਿਆ।
ਹਾਂ, ਬਿਲਕੁਲ।
ਹੁਣ ਤਾਂ ਪਿੰਡ ਦੇ ਲੋਕ ਹੀ ਆਉਂਦੇ ਸੀਗੇ, ਸੌ ਦੋ ਸੌ ਬੰਦਾ।
ਜੀ।
ਉਦੋਂ ਤਾਂ ਜੇ ਕਿਸੇ ਦੇ ਵਿਆਹ ਹੋਣਾ, ਪਿੰਡਾਂ 'ਚ ਟੈਂਟ ਲੱਗਦੇ ਸੀਗੇ ਅਤੇ ਕੋਈ ਟਰੈਕਟਰਾਂ ਟਰਾਲੀ।
ਹੂੰ ਹੂੰ ਹੂੰ।
ਮੇਰੇ ਚਾਚਾ ਜੀ ਕੁਲਦੀਪ ਮਾਨਕ ਸਾਹਿਬ ਜਦੋਂ ਗਾਉਂਦੇ ਸੀ ਨਾ, ਡੱਡੀਆਂ ਪੈ ਜਾਂਦੀਆਂ ਸੀ ਜੀ।
ਹੂੰ।
ਡੱਡੀਆਂ ਤੁਸੀਂ ਸਮਝਦੇ ਹੋਵੋਗੇ ਵੀ ਖੇਤਾਂ ਵਿੱਚ ਦੀ ਡੱਡੀਆਂ ਪਾ ਕੇ ਲੋਕ ਪਹੁੰਚ ਜਾਂਦੇ ਸੀ ਉੱਥੇ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਜੀ ਜੀ ਜੀ।
ਅਤੇ ਬਟ ਹੁਣ ਤਾਂ ਇੱਕ ਗੀਤ ਚੱਲ ਜਾਂਦਾ, ਉਹ ਕਲਰ ਹੀ ਹਿਲਾਈ ਜਾਂਦਾ ਕਲਾਕਾਰ ਵੀ ਮੈਂ ਪਤਾ ਨਹੀਂ ਕੀ ਬਣ ਗਿਆ। ਦੇਖੋ ਜੀ, ਚਲੋ ਆਪੋ ਆਪਣੀ ਸੋਚ ਹੈ ਜੀ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਆਪਣੇ ਤੋਂ ਚੰਗੇ ਆ।
ਬਿਲਕੁਲ। ਜੀ ਜੀ।
ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਹੜੀ ਗੱਲ ਹੈ ਵੀ ਜੇ ਕਿਸੇ ਨੇ ਸਟੇਜ ਲਾਉਣੀ ਹੈ,
ਹੂੰ।
ਤੇ ਫਿਰ ਮੈਂ ਡਰਦਾ ਨਹੀਂ ਕਿਸੇ ਤੋਂ, ਜਿਹੜਾ ਮਰਜ਼ੀ ਸਿੰਗਰ ਹੋਵੇ। ਮੈਂ ਲਾ ਜੇ ਉਹ ਦੋ ਘੰਟੇ ਲਾਊ, ਮੈਂ ਢਾਈ ਘੰਟੇ ਜਾਂ ਤਿੰਨ ਘੰਟੇ ਲਾਊਂਗਾ ਜੀ।
ਅੱਛਾ, ਮਤਲਬ ਚੈਲੰਜ ਕਰ ਰਹੇ ਹੋ ਤੁਸੀਂ।
ਤਾਂ ਮੈਂ ਨਹੀਂ ਚੈਲੰਜ, ਮਤਲਬ ਮੇਰਾ ਕਹਿਣ ਦਾ ਮਤਲਬ ਹੈ ਵੀ ਮੈਂ ਡਰਦਾ ਡਰਦਾ ਨਹੀਂ ਕਿਸੇ ਤੋਂ।
ਓਕੇ।
ਇਹ ਗੋਡ ਗੋਡ ਗਿਫਟ ਹੈ ਜੀ, ਪਰਮਾਤਮਾ ਨੇ ਦਿੱਤਾ, ਗੁਰੂ ਨਾਨਕ ਦੇਵ ਜੀ ਸਾਡੇ ਤੇ ਮਿਹਰ ਹੈ, ਮਰਦਾਨੇ ਕਿਹਾ ਅਸੀਂ ਵੀ ਉਸ ਚੀਜ਼ ਤੋਂ ਤਾਂ ਨਹੀਂ ਮੈਂ ਡਰਦਾ ਹੈਗਾ।
ਬਿਲਕੁਲ ਬਿਲਕੁਲ। ਜੀ ਜੀ ਜੀ।
ਜੇ ਕੋਈ ਕਲਾਕਾਰ ਚੈਲੰਜ ਕਰਦਾ ਵੀ ਆ ਜਾ, ਫਿਰ ਮੈਂ ਕਹਿੰਦਾ ਤੂੰ ਤਾਂ ਦੋ ਘੰਟੇ ਲਾਏਂਗਾ, ਮੈਂ ਤਿੰਨ ਘੰਟੇ ਲਾਊਂਗਾ।
ਹੂੰ। ਅੱਛਾ ਜੀ, ਤੇ ਇਨਸਪਾਇਰ ਇਸ ਫੀਲਡ ਵਿੱਚ ਤੁਹਾਨੂੰ ਸਭ ਤੋਂ ਜ਼ਿਆਦਾ ਕਿਸ ਨੇ ਕੀਤਾ ਹੈ?
ਹਾਂ, ਇੰਸਪਾਇਰ ਸਭ ਤੋਂ ਪਹਿਲਾਂ ਤਾਂ ਮੇਰੇ ਚਾਚਾ ਜੀ ਸ਼੍ਰੀ ਕੁਲਦੀਪ ਮਾਣਕ ਜੀ।
ਹਾਂਜੀ। ਜੀ, ਅੱਛਾ ਜੀ।
ਮੈਂ ਸਾਰੇ ਕਲਾਕਾਰ ਚੰਗੇ, ਕੋਈ ਨਹੀਂ ਮਾੜਾ ਜੀ, ਸਾਰੋਂ ਆਪੋ ਆਪਣੀ ਜਗ੍ਹਾ ਸਹੀ ਹੈ, ਪਰ ਮੈਂ ਉੱਥੋਂ ਹੀ ਹੋਇਆ ਜੀ।
ਹੂੰ ਹੂੰ ਹੂੰ। ਬਿਲਕੁਲ।
ਤੇ ਉਸ ਤੋਂ ਬਾਅਦ ਮੇਰੇ ਵੱਡੇ ਬ੍ਰਦਰ ਪ੍ਰਗਟ ਖਾਨ, ਜਿਨ੍ਹਾਂ ਨਾਲ ਬਤੌਰ ਪੰਦਰਾਂ ਸਾਲ ਉਹਨਾਂ ਦੇ ਨਾਲ ਕੋਰਸ ਵੀ ਕੀਤਾ, ਸਟੇਜਾਂ 'ਤੇ ਇਕੱਠਿਆਂ ਨਹੀਂ ਗਾਏ, ਮੈਂ ਡਿਊਟ ਵੀ ਗਾਏ ਆ ਸਟੇਜਾਂ 'ਤੇ ਪਹਿਲਾਂ, ਜਿੱਦਾਂ ਅੰਮ੍ਰਿਤਾ ਵਿਰਕ ਜਾਂਦੀ ਸੀ ਮੇਰੇ ਬ੍ਰਦਰ ਨਾਲ, ਉਹਨਾਂ ਨਾਲ ਮੈਂ ਡਿਊਟ ਗਾਏ ਆ।
ਹੂੰ। ਜੀ, ਅੱਛਾ ਜੀ।
ਕੰਚਨ ਬਾਵਾ ਜਾਂਦੀ ਸੀ, ਉਹਨਾਂ ਨਾਲ ਵੀ ਡਿਊਟ ਗਾਏ ਆ। ਬਟ ਮੈਂ ਆਪਣਾ, ਮੈਨੂੰ ਤਿੰਨ ਕੁ ਸਾਲ ਹੋ ਗਏ, ਮੈਂ ਆਪਣਾ ਅਲੱਗ ਨਹੀਂ ਹੈਗਾ ਮੈਂ ਆਪਣੇ ਬ੍ਰਦਰ ਤੋਂ, ਜਿਹੜੀ ਮੈਂ ਜਿਹੜਾ ਆਪਣਾ ਗਾਉਣ ਦਾ ਕੰਮ ਅਲੱਗ ਕੀਤਾ।
ਹੂੰ ਹੂੰ ਹੂੰ। ਆਪਣੀ ਅਲੱਗ ਆਵਾਜ਼। ਜੀ ਜੀ ਜੀ।
ਹਾਂਜੀ ਹਾਂਜੀ,
ਤੇ ਕੁਲਦੀਪ ਮਾਣਕ ਜੀ ਤੁਹਾਡੇ ਚਾਚਾ ਜੀ ਨੇ, ਅਸੀਂ ਚਾਹੁੰਦੇ ਹਾਂ ਉਹਨਾਂ ਦਾ ਇੱਕ Song ਹੋ ਜੇ, ਕਿਉਂਕਿ ਉਹਨਾਂ ਨੂੰ ਛੋਟੇ ਹੁੰਦੇ ਤੋਂ ਸੁਣਦੇ ਆਏ ਹੋ ਤੁਸੀਂ, ਉਹਨਾਂ ਦਾ ਕੋਈ Song।
ਜ਼ਰੂਰ ਜੀ। ਹੋ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ, ਹੋ ਮਾਂ ਹੈ ਰੱਬ ਦਾ ਨਾਂ ਓਏ ਦੁਨੀਆ ਵਾਲਿਓ, ਹੋ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤੇ ਰੱਬ ਦਾ ਰੂਪ ਹੈ ਦੂਜਾ, ਮਾਂ ਹੈ ਰੱਬ ਦਾ ਨਾਂ ਓਏ ਦੁਨੀਆ ਵਾਲਿਓ।
ਬਹੁਤ ਖੂਬ, ਮਦਰਸ ਡੇ ਵੀ ਲੰਘ ਕੇ ਹਟਿਆ ਤੇ ਉਹਦੇ ਲਈ ਮਾਂ ਦਾ Song ਬਹੁਤ ਹੀ ਵਧੀਆ।
ਇਸੇ ਕਰਕੇ ਗਾਇਆ ਸੀ ਮੈਂ।
ਅੱਛਾ ਜੀ, ਤਾਂ ਮੈਮ ਤੁਹਾਨੂੰ ਕਿਹਨੇ ਇਨਸਪਾਇਰ ਕੀਤਾ ਇਸ ਫੀਲਡ ਦੇ ਵਿੱਚ? ਤਾਂ ਜਿਵੇਂ ਤੁਸੀਂ ਦੱਸਿਆ ਕਿ ਸਰ ਨੇ ਹੀ ਤੁਹਾਨੂੰ ਅੱਗੇ ਲਿਆਂਦਾ, ਤੇ ਗਾਇਕੀ ਦਾ ਸ਼ੌਂਕ ਕਿੱਥੋਂ ਆਇਆ ਤੁਹਾਡੇ ਅੰਦਰ?
ਗਾਇਕੀ ਦਾ ਸ਼ੌਂਕ ਤਾਂ ਮਤਲਬ ਸ਼ੁਰੂ ਤੋਂ ਸੀਗਾ, ਪਰ ਜਿੱਦਾਂ ਆਪਾਂ ਕਹਿ ਲਈਏ ਵੀ ਆਪਣਾ ਘਰ ਦਾ ਮਾਹੌਲ ਲਾ ਲਈਏ ਹਨਾ, ਜਾਂ ਜਿਵੇਂ ਆਪਾਂ ਨੂੰ ਪਤਾ ਨਹੀਂ ਹੁੰਦਾ।
ਜੀ।
ਹੁਣ ਦੇਖੋ ਹਰੇਕ ਕੰਮ ਆਪਾਂ ਨੂੰ ਵੱਡਾ ਹੀ ਲੱਗਦਾ ਹੁੰਦਾ ਵੀ ਜੇ ਮੈਂ ਕਰੂੰ ਤਾਂ ਮੇਰਾ ਤਾਂ ਬਹੁਤ ਖਰਚਾ ਹੋਊਗਾ, ਮੇਰੇ ਤੋਂ ਤਾਂ ਨਹੀਂ ਹੋਣਾ ਇਹ ਹਨਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਉਹ ਲਾ ਲਓ ਹਿਸਾਬ ਲਾ ਲਓ, ਘਰ ਦਾ ਮਾਹੌਲ ਲਾ ਲਓ, ਪੇਂਡੂ ਲਾ ਲਓ ਹਨਾ, ਤੇ ਬਹੁਤ ਔਖਾ ਹੁੰਦਾ।
ਬਿਲਕੁਲ।
ਮਤਲਬ ਉਹ ਚੀਜ਼ ਮੈਂ ਛੱਡਤੀ ਸੀ ਸੋਚਣੀ ਵੀ ਨਹੀਂ ਮੈਂ ਨਹੀਂ ਕਰ ਸਕਦੀ ਹਨਾ। ਤੇ ਫਿਰ ਜਦੋਂ ਮੈਂ ਮਾਡਲਿੰਗ 'ਚ ਪਈ ਆ, ਮਾਡਲਿੰਗ 'ਚ ਕੰਮ ਕੀਤਾ, ਜਿੱਦਾਂ ਡਾਇਰੈਕਟਰ ਸੀਗੇ ਪ੍ਰੀਤ ਬਾਬਾ, ਗੁਰੀ ਗਰੇਵਾਲ, ਰਿੱਕੀ ਬੋਪਾਰਾਏ, ਬਹੁਤ ਵਧੀਆ ਨੇ, ਵਧੀਆ ਮਤਲਬ ਕੰਮ ਕੀਤਾ ਉਹਨਾਂ ਨਾਲ।
ਓਕੇ।
ਪਰ ਉਸ ਤੋਂ ਬਾਅਦ ਮੈਨੂੰ ਸਿੰਗਿੰਗ ਦਾ ਸੀਗਾ ਥੋੜ੍ਹਾ ਜਿਹਾ, ਮੈਂ ਵੈਸੇ ਹੀ ਆਪਣੇ ਜਸਟ ਫਰੈਂਡ ਨੂੰ ਕਹਿ ਬੈਠੀ, ਜੀਵਨ ਜੀ ਨੇ ਗੁੱਜਰਵਾਲ ਤੋਂ, ਮੇਰੇ ਬਹੁਤ ਕਲੋਜ਼ਲੀ ਵਧੀਆ ਫਰੈਂਡ ਨੇ, ਮੈਂ ਕਿਹਾ ਵੀ ਮੈਨੂੰ ਗਾਣਾ ਵਧੀਆ ਲੱਗਦਾ, ਮੈਂ ਗੁਣਗੁਣਾਉਂਦੀ ਰਹਿੰਦੀ ਹਾਂ, ਮੇਰਾ ਜੀਅ ਕਰਦਾ ਗਾਉਣ ਨੂੰ।
ਜੀ।
ਕਹਿੰਦੇ ਵੀ ਤੂੰ ਕਲਿੱਪ ਭੇਜ ਕੋਈ ਵੀ ਬਣਾ ਕੇ ਆਪਣੀ। ਤਾਂ ਉਹਨਾਂ ਨੂੰ ਮੈਂ ਵੋਇਸ ਰਿਕਾਰਡਿੰਗ ਭੇਜੀ ਆਪਣੀ Song, ਉਹਨਾਂ ਨੇ ਸਰ ਨੂੰ ਸੁਣਾਇਆ, ਜਗਦੇਵ ਖਾਨ ਜੀ ਨੂੰ, ਤੇ ਸਰ ਕਹਿੰਦੇ ਵੀ ਆਵਾਜ਼ ਤਾਂ ਵਧੀਆ, ਰਿਹਰਸਲ ਦੀ ਜ਼ਰੂਰਤ ਹੈ ਕਿ ਗੁਰੂ ਦੀ ਜ਼ਰੂਰਤ ਪੈਂਦੀ ਆ, ਗੁਰੂ ਬਿਨ ਗਿਆਨ ਨਾ ਕੋਈ, ਹਨਾ। ਤੇ ਫਿਰ ਸਰ ਨੇ ਕਿਹਾ ਵੀ ਲੈ ਆਓ, ਤੇ ਅਸੀਂ ਦੋਨੋਂ ਗਏ ਸਰ ਕੋਲੇ। ਡੇਲੀ ਹੁਣ ਰਿਹਰਸਲ ਹੁੰਦੀ ਹੈ। ਔਰ ਮੈਂ ਇੰਨੀ ਲੱਕੀ ਆ, ਮੇਰਾ ਪਰਿਵਾਰ ਇੰਨਾ ਖੁਸ਼ ਸੀਗਾ ਵੀ ਜਗਦੇਵ ਖਾਨ ਜੀ, ਕੁਲਦੀਪ ਮਾਣਕ ਜੀ ਦੀ ਜਿਹੜੀ ਪੀੜ੍ਹੀ ਆ ਉਹਨਾਂ ਚੋਂ, ਹਨਾ, ਤੇ ਮਤਲਬ ਬਹੁਤ ਖੁਸ਼ ਆ ਸਾਰੀ ਫੈਮਿਲੀ ਵੀ, ਅਸੀਂ ਵੀ ਸਾਰੇ ਮਤਲਬ ਕਿਸਮਤ ਵਾਲੇ ਆ, ਹਨਾ ਜੀ।
ਹਾਂਜੀ, ਕਿ ਮਤਲਬ ਇੱਕ ਕਰੀਅਰ ਨੂੰ ਬੂਸਟ ਮਿਲ ਗਿਆ, ਉਹ ਵੀ ਬਹੁਤ ਵਧੀਆ ਤਰੀਕੇ ਨਾਲ।
ਹਾਂਜੀ, ਉਹ ਵੀ ਇੰਨੀ ਵਧੀਆ ਪੀੜ੍ਹੀ, ਹਨਾ, ਤੇ ਸਾਰੇ ਸਲਾਉਂਦੇ ਨੇ ਜਿਨ੍ਹਾਂ ਨੂੰ।
ਬਿਲਕੁਲ ਬਿਲਕੁਲ। ਜੀ ਜੀ ਜੀ।
ਔਰ ਫਿਰ ਰਿਹਰਸਲ ਹੋਈ ਤੇ ਇੰਨੀ ਮੈਂ ਲੱਕੀ ਆ, ਸਰ ਨੇ ਇੱਕ ਮਹੀਨੇ ਬਾਅਦ ਹੀ ਮੇਰੇ ਰਿਕਾਰਡਿੰਗ ਗਾਣਾ ਜਿਹੜਾ ਮੈਂ ਹੁਣੀ ਸੁਣਾ ਕੇ ਹਟੀ ਆ, ਮਦਰ ਰਿਸਪੈਕਟ ਵਾਲਾ, ਉਹ ਕਰਵਾਇਆ। ਮੈਨੂੰ ਉਮੀਦ ਨਹੀਂ ਸੀਗੀ।
ਓਕੇ, ਚਲੋ ਬਹੁਤ ਵਧੀਆ ਗੱਲ ਆ। ਅਸੀਂ ਚਾਹੁੰਦੇ ਹਾਂ ਤੁਹਾਡੀ ਜੋੜੀ ਐਦਾਂ ਹੀ ਤਰੱਕੀਆਂ ਕਰੇ ਅੱਗੇ ਆਉਣ ਵਾਲੇ ਟਾਈਮ 'ਚ ਵੀ। ਜੇ ਗੱਲ ਕਰੀਏ ਮੌਜੂਦਾ ਸਿੰਗਰਸ ਦੀ, ਇਹਨਾਂ ਦੇ ਵਿੱਚੋਂ ਤੁਹਾਡਾ ਪਰਸਨਲ ਫੇਵਰੇਟ ਕੌਣ ਆ ਜਿਹੜਾ ਤੁਹਾਨੂੰ ਪਸੰਦ ਹੈ, ਮੌਜੂਦਾ ਸਿੰਗਰਸ ਨਹੀਂ ਜਿਹੜੇ?
ਜਿਹੜੇ ਮੌਜੂਦਾ ਸਿੰਗਰ ਹੈ ਜੀ, ਜਿਹੜਾ ਸਭ ਤੋਂ ਚੰਗਾ ਗਾਉਂਦਾ ਜੀ,
ਜੀ ਜੀ।
ਗਲਤ ਰਸਤੇ ਨਾ ਪਾਏ, ਮੈਨੂੰ ਉਹ ਪਸੰਦ ਆ ਜੀ। ਨਾਮ ਕਿਸੇ ਦਾ ਨਹੀਂ ਲੈਣਾ।
ਫਿਰ ਵੀ ਕੋਈ ਪਰਸਨਲ ਫੇਵਰੇਟ ਜਿਹਦੀ ਆਵਾਜ਼ ਜਾਂ ਜਿਹਦੇ ਗਾਣੇ ਸੋਹਣੇ ਲੱਗਦੇ ਹੁਣ, ਅਕਸਰ ਕਾਰ 'ਚ ਜਾਂਦੇ ਹੋਏ ਸੁਣਦੇ ਹੋਵੋ?
ਮੈਂ ਜ਼ਿਆਦਾਤਰ ਮਾਸਟਰ ਸਲੀਮ ਨੂੰ ਪਸੰਦ ਕਰਦਾ ਜੀ।
ਅੱਛਾ ਜੀ, ਮਤਲਬ ਆਪਣੀ ਹੀ ਆਪਣੇ ਘਰੇ ਰਹਿਣਾ, ਮਤਲਬ ਦੂਜੇ ਦੇ ਘਰ 'ਚ ਨਹੀਂ ਵੜਨਾ।
ਨਹੀਂ, ਐਸੀ ਨਹੀਂ ਗੱਲ ਕੋਈ, ਕਿਉਂਕਿ ਉਹਨਾਂ ਨੂੰ ਸੁਰ, ਤਾਲ, ਗਿਆਨ, ਬੋਲਣ ਦਾ ਪਤਾ ਹੈ ਵੀ ਕਿੱਥੇ ਮੈਂ ਕੀ ਬੋਲਣਾ, ਕਿੱਥੇ ਨਹੀਂ ਬੋਲਣਾ।
ਜੀ, ਬਹੁਤ ਗਿਆਨ ਹੈ। ਜੀ ਜੀ ਜੀ। ਤੇ ਮੈਮ ਤੁਹਾਡੇ ਪਰਸਨਲ ਫੇਵਰੇਟ?
ਮੇਰੇ ਪਰਸਨਲ ਫੇਵਰਟ ਤਾਂ ਜਦੋਂ ਦਾ ਮੈਂ ਸਰ ਨੂੰ ਸੁਣਿਆ, ਮੈਨੂੰ ਤਾਂ ਲੱਗਾ ਵੀ ਇਦਾਂ ਦੀ ਆਵਾਜ਼ ਮੈਨੂੰ ਕਿਤੇ ਨਹੀਂ ਮਿਲ ਸਕਦੀ।
ਹਾਂਜੀ ਹਾਂਜੀ, ਉਹ ਕਿਉਂਕਿ ਗੁਰੂ ਤੋਂ ਵੱਡਾ ਤਾਂ ਕੋਈ ਹੁੰਦਾ ਨਹੀਂ।
ਹਾਂਜੀ, ਕੋਈ ਨਹੀਂ ਹੁੰਦਾ। ਹਾਂਜੀ,
ਬਟ ਫਿਰ ਵੀ ਜਿਹੜੇ ਅੱਜ ਕੱਲ੍ਹ ਦੇ ਸਿੰਗਰਸ ਨੇ, ਕਿਹਨਾਂ ਦੇ ਗਾਣੇ ਤੁਸੀਂ ਅਕਸਰ, ਜਿਵੇਂ ਤੁਹਾਨੂੰ ਗੁਣਗੁਣਾਉਣ ਦਾ ਸ਼ੌਂਕ ਹੈ, ਕਿਹਨਾਂ ਦੇ ਗਾਣੇ ਸੁਣ ਕੇ ਤੁਹਾਡਾ ਦਿਲ ਕਰਦਾ ਹੈ ਉਹ ਗਾਣਾ?
ਵੈਸੇ ਹੁਣ ਤਾਂ ਇਹੀ ਹੁੰਦਾ ਵੀ ਆਪਣੇ ਗਾਣੇ ਹੀ ਸੁਣੀ ਜਾਈਏ ਵੀ ਕਿਉਂ ਸ਼ੂਟਿੰਗ ਕਰਨੀ ਹੁੰਦੀ ਹੈ ਜਾਂ, ਪਰ ਫਿਰ ਵੀ ਜਿੱਦਾਂ ਮੈਂ ਛੋਟੇ ਹੁੰਦੇ ਮਤਲਬ ਕਿ ਜਦੋਂ ਤੋਂ ਮੈਂ ਸੁਣਦੀ ਆਈ ਹਾਂ, ਲਾ ਲਓ ਵੀ ਟੈਂਥ ਤੋਂ, ਤੇ ਜਦੋਂ ਦਾ ਸਿੰਗਿੰਗ ਦਾ, ਕਿਉਂ ਮੈਨੂੰ ਪਹਿਲਾਂ ਤੋਂ ਸ਼ੌਂਕ ਸੀਗਾ, ਤਾਂ ਮੈਂ ਬੱਬੂ ਮਾਨ ਜੀ ਨੂੰ ਸੁਣਦੀ ਹੁੰਦੀ ਸੀ ਉਦੋਂ। ਹਾਂਜੀ, ਉਹਨਾਂ ਨੂੰ ਸੁਣਦੀ ਹੁੰਦੀ ਸੀ, ਉਹਨਾਂ ਦੇ ਗਾਣੇ ਮੈਨੂੰ ਵਧੀਆ ਲੱਗਦੇ ਆ।
ਤੇ ਕਿਹੜਾ ਗਾਣਾ ਬੱਬੂ ਮਾਨ ਜੀ ਦਾ ਸੋਹਣਾ ਲੱਗਦਾ ਸੀ, ਉਹਦੀਆਂ ਦੋ ਲਾਈਨਾਂ?
ਜਿਹੜਾ ਮੈਂ ਸਕੂਲ 'ਚ ਹਰ ਟਾਈਮ ਸੁਣਾਉਂਦੀ ਹੁੰਦੀ ਸੀ, ਜਿਹੜਾ ਸਕੂਲ 'ਚ, ਉਹੀ ਸੁਣਾਵਾਂਗੀ।
ਜੀ ਜੀ, ਸ਼ੋਰ।
ਮੇਰੇ ਦਿਲ ਵਿੱਚ ਤੇਰਾ ਘਰ ਹੋਵੇ, ਕਦੇ ਆਇਆ ਕਰ ਕਦੇ ਜਾਇਆ ਕਰ। ਮੇਰੇ ਦਿਲ ਵਿੱਚ ਤੇਰਾ ਘਰ ਹੋਵੇ, ਕਦੇ ਆਇਆ ਕਰ ਕਦੇ ਜਾਇਆ ਕਰ।
ਐਂ ਤਾਂ ਗੇੜੇ ਬਹੁਤ ਲੱਗ ਜਾਣਗੇ।
ਬਿਲਕੁਲ ਬਿਲਕੁਲ। ਤੇ ਸਰ ਜਿਵੇਂ ਹਸਨ ਮਾਨਕ ਜੀ ਨੇ, ਉਹ ਮਤਲਬ ਤੁਸੀਂ ਮਾਨਕ ਪਰਿਵਾਰ ਨਾਲ ਸੰਬੰਧਿਤ ਹੋ, ਹਸਨ ਮਾਨਕ ਜੀ ਅਕਸਰ ਇਹ ਸ਼ਿਕਾਇਤ ਕਰਦੇ ਨੇ ਆਪਣੀ ਇੰਟਰਵਿਊਜ਼ ਦੇ ਵਿੱਚ ਕਿ ਉਹਨਾਂ ਦੇ ਰਿਸ਼ਤੇਦਾਰ ਨੇ ਉਹਨਾਂ ਨੂੰ ਪੁੱਛਦੇ ਨਹੀਂ, ਉਹਨਾਂ ਨੂੰ ਅੱਗੇ ਨਹੀਂ ਆਉਣ ਦਿੰਦੇ, ਇਸ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ ਹਾਂਜੀ। ਦੇਖੋ ਇਹ ਗੱਲ ਸੁਣੋ, ਹਸਨ ਮਾਨਕ ਮੇਰਾ ਸਕਾ ਭਾਣਜਾ,
ਜੀ।
ਜੇ ਉਹ ਇਹ ਗੱਲ ਕਹਿੰਦਾ, ਪਹਿਲਾ ਨੰਬਰ ਤਾਂ ਜੇ ਕੋਈ ਇਹ ਗੱਲ ਕਹਿੰਦਾ, ਮੈਂ ਮੰਨ ਲਓ ਮੈਂ ਕਹਿੰਦਾ ਕੋਈ ਮੇਰੇ ਰਿਸ਼ਤੇਦਾਰ ਮੈਨੂੰ ਪੁੱਛਦੇ ਨਹੀਂ, ਹੋ ਸਕਦਾ ਮੇਰੇ 'ਚ ਕੋਈ ਕਮੀ ਹੋਊਗੀ।
ਜੀ।
ਪਹਿਲਾ ਨੰਬਰ ਤਾਂ ਮੇਰੇ 'ਚ ਕੋਈ ਕਮੀ ਹੋਊ ਨਾ, ਮੈਂ ਤਾਂ ਹੀ ਕਹੂੰਗਾ ਮੇਰੇ ਰਿਸ਼ਤੇਦਾਰ ਮੈਨੂੰ ਪੁੱਛਦੇ ਨਹੀਂ।
ਹੂੰ ਹੂੰ
ਜੇ ਜਿਹੜੀ ਗੱਲ ਹੈਲਪ ਦੀ ਗੱਲ ਕਰਦਾ, ਦੋ ਹਜ਼ਾਰ ਉੱਨੀ 'ਚ ਮੇਰਾ ਮੇਰਾ ਤੇ ਹਸਨ, ਉਦੋਂ ਹਸਨ ਖਾਨ ਸੀ, ਹੁਣ ਹਸਨ ਮਾਨਕ ਬਣਿਆ। ਦੋ ਹਜ਼ਾਰ ਉੱਨੀ ਵਿੱਚ ਤੁਸੀਂ Song ਸੁਣ ਸਕਦੇ ਹੋ ਤੇਰੇ ਵਾਲਾ ਜੱਟ, ਮੈਂ ਹੀ ਉਹਦਾ ਵੀਡੀਓ ਬਣਾਇਆ ਸੀਗਾ ਜੀ ਆਪਣੇ ਪੈਸਿਆਂ ਤੇ, ਮੈਂ ਹੀ ਉਹਦੀ ਰਿਕਾਰਡਿੰਗ ਕਰਾਈ ਸੀ।
ਅੱਛਾ।
ਜੇ ਉਹ ਫੇਰ ਵੀ ਕਹਿੰਦਾ ਵੀ ਸਾਡੀ ਹੈਲਪ ਨਹੀਂ ਕੀਤੀ, ਤਾਂ ਫਿਰ ਉਹ ਫਿਰ ਉਹਦਾ ਉਹਦੀ ਸੋਚ ਹੈ ਜੀ, ਮੈਂ ਉਹਦੇ ਬਾਰੇ ਕੋਈ ਹੈ ਨਾ ਕੋਈ ਇਹ ਤੋਂ
ਅੱਛਾ, ਮਤਲਬ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਵੱਲੋਂ ਰਿਸ਼ਤੇਦਾਰਾਂ ਵੱਲੋਂ ਉਹਨਾਂ ਦੀ ਹੈਲਪ ਕੀਤੀ ਗਈ ਆ।
ਤੁਸੀਂ ਗੀਤ ਸੁਣ ਲਿਓ ਜੀ, ਉਹ ਤੁਹਾਨੂੰ ਪਤਾ ਹੀ ਹੈ ਵੀਡੀਓ ਤੇ ਕਿੰਨੇ ਪੈਸੇ ਲੱਗਦੇ ਆ, ਹੈ ਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਤੇ ਸਰ ਗੱਲ ਕਰੀਏ ਯੁੱਧਵੀਰ ਮਾਨਕ ਜੀ ਦੀ, ਉਹਨਾਂ ਦੀ ਹਾਲਤ ਕਾਫੀ ਮਤਲਬ ਪਿੱਛੇ ਟਾਈਮ ਦੇ ਵਿੱਚ ਕਹੀਏ ਠੀਕ ਨਹੀਂ ਸੀ, ਅੱਜ ਕੱਲ੍ਹ ਉਹਨਾਂ ਦੇ ਕੀ ਹਾਲਾਤ ਨੇ?
ਬਹੁਤ ਵਧੀਆ ਪਰਮਾਤਮਾ ਨੇ ਜੀ ਇੰਪਰੂਵ ਕੀਤਾ ਅੱਗੇ ਨੂੰ, ਅੱਗੇ ਨੂੰ ਬਹੁਤ ਫਰਕ ਪਿਆ।
ਜੀ। ਹੂੰ।
ਬਾਕੀ ਤਾਂ ਉਹਦੇ ਉੱਪਰ ਹੈ ਪਰਮਾਤਮਾ ਦੀ, ਬੰਦੇ ਦੇ ਹੱਥ ਵਸ ਕੁਛ ਨਹੀਂ।
ਅੱਛਾ ਜੀ। ਬਿਲਕੁਲ।
ਮੇ ਵੀ ਉਹ ਠੀਕ ਜਲਦੀ ਤੋਂ ਜਲਦੀ ਠੀਕ ਹੋਊਗਾ, ਬਹੁਤ ਠੀਕ ਆ ਅੱਗੇ ਨਾਲੋਂ।
ਅੱਛਾ ਜੀ।
ਤੇ ਆ ਜਿਹੜਾ ਮੈਂ ਦਾਰੂ ਵਾਲਾ ਗੀਤ ਸੁਣਾ, ਉਹ ਮੇਰੇ ਨਾਲ ਆਊਗਾ ਜੀ ਇਸ ਗੀਤ ਵਿੱਚ।
ਓਕੇ, ਚਲੋ ਬਹੁਤ ਵਧੀਆ ਗੱਲ ਆ। ਉਹਨਾਂ ਦੇ ਫੈਨਸ, ਤੁਹਾਡੇ ਫੈਨਸ ਵੀ ਜ਼ਰੂਰ ਉਹਨਾਂ ਨੂੰ ਦੇਖਣ ਦੇ ਲਈ ਉਤਸੁਕ ਨੇ।
ਬਿਲਕੁਲ ਜੀ, ਉਹ ਮੇਰੇ ਨਾਲ ਇਸ Song ਵਿੱਚ ਵੀਡੀਓ ਮੇਰੇ ਨਾਲ ਕਰੂਗਾ ਜੀ ਉਹ।
ਅੱਛਾ ਜੀ, ਚਲੋ ਬਹੁਤ ਵਧੀਆ ਗੱਲ ਹੈ ਇਹ। ਤੇ ਗੱਲ ਕਰੀਏ ਤੁਹਾਡੇ ਅਪਕਮਿੰਗ ਪ੍ਰੋਜੈਕਟਸ ਦੀ, ਤਾਂ ਕਿਹੜੇ ਕਿਹੜੇ ਪ੍ਰੋਜੈਕਟ ਨੇ ਜਿਹੜੇ ਆਉਣ ਵਾਲੇ ਨੇ?
ਇੱਕ ਤਾਂ ਕਰੋਨਾ ਨੇ ਮਾਰ ਲਏ ਜੀ, ਪ੍ਰੈਕਟਿਸ ਅੱਠ ਨੌ ਪਏ ਆ, ਤੇ ਜਿੱਦਾਂ ਡਿਊਟ ਵੀ ਪਏ ਆ ਦੋ, ਜਿੱਦਾਂ ਲਾਲਾ ਬਿੱਲੋ ਜਾਰੀ ਮੈਂ ਘੁਮਾ ਦੂੰ ਚੰਨ ਤੇ,
ਅੱਛਾ ਜੀ। ਹਾਂ।
ਵੇਖਣੇ ਨੂੰ ਮੈਨੂੰ ਲੱਗਦਾ ਏ ਨੰਗ ਵੇ,
ਖਿੜ ਖਿੜ ਕਰਕੇ ਜਦੋਂ ਤੂੰ ਹੱਸਦੀ,
ਦੇਵਾਂ ਕਹਿੰਦਿਆਂ ਕਹਾਉਂਦਿਆਂ ਨੂੰ ਸੂਲੀ ਟੰਗ ਵੇ।
ਖਿੜ ਖਿੜ ਕਰਕੇ ਜਦੋਂ ਤੂੰ ਹੱਸਦੀ,
ਦੇਵਾਂ ਕਹਿੰਦਿਆਂ ਕਹਾਉਂਦਿਆਂ ਨੂੰ ਸੂਲੀ ਟੰਗ ਵੇ। ਮੇਰੇ ਪਾਊਡਰ ਕਰੀਮਾਂ ਵਾਲੇ ਖਰਚੇ ਕਾਕਾ ਤੇਰੀ ਸੋਚ ਤੋਂ ਕਿਤੇ ਨੇ ਬਾਹਰ ਵੇ।
ਖਰਚੇ ਦੀ ਗੱਲ ਛੱਡ ਗੋਰੀਏ, ਜਾਨ ਵਾਰ ਦੇਊਗਾ ਜੱਟ ਤੇਰੇ ਜਿਹੀ ਨਾਰ ਤੇ।
ਵਾਓ, ਬਹੁਤ ਖੂਬ, ਬਹੁਤ ਹੀ ਸੋਹਣਾ ਡੁਏਟ ਸੀ। ਇਸ ਤੋਂ ਪਹਿਲਾਂ ਕਿ ਮੈਂ ਮੈਮ ਨੂੰ ਕਹਿੰਦੀ, ਬਹੁਤ ਵਧੀਆ ਡੁਏਟ ਤੁਸੀਂ ਦੋਨਾਂ ਨੇ ਸੁਣਾਇਆ ਸੀ। ਉਮੀਦ ਕਰਦੇ ਹਾਂ ਜਿਹੜੇ ਆਉਣ ਵਾਲੇ ਪ੍ਰੋਜੈਕਟਸ ਵੀ ਨੇ ਤੁਹਾਡੇ ਬਹੁਤ ਤਰੱਕੀ ਕਰਨ। ਕਰੋਨਾ ਦਾ ਕਾਲ ਚੱਲ ਰਿਹਾ, ਪਰ ਕੋਈ ਗੱਲ ਨਹੀਂ, ਹੌਲੀ ਹੌਲੀ ਕਹਿੰਦੇ ਨੇ ਕਿ ਹੌਲੀ ਹੌਲੀ ਹਰ ਚੀਜ਼ ਹੀਲ ਹੋ ਜਾਂਦੀ ਹੈ। ਇਸੇ ਤਰੀਕੇ ਨਾਲ ਕਰੋਨਾ ਕਾਲ ਵੀ ਆਉਣ ਵਾਲੇ ਹਰ ਇੱਕ ਨੂੰ ਇਹੀ ਉਮੀਦ ਹੈ ਕਿ ਜਲਦ ਆਮ ਰੂਟੀਨ ਤੇ ਆਵੇਗੀ ਜ਼ਿੰਦਗੀ। ਤੇ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਇਹੀ ਅਪੀਲ ਕਰਨਾ ਚਾਹਾਂਗੇ ਕਿ ਜਗਦੇਵ ਮਾਨਕ ਜੀ ਅਤੇ ਮਿਸ ਸਨਿਕਾ ਦੀ ਜਿਹੜੇ ਡੁਏਟ ਪਰਫਾਰਮੈਂਸਸ ਆ, ਉਹਨਾਂ ਨੂੰ YouTube ਤੇ ਜ਼ਰੂਰ ਜਾ ਕੇ ਸਰਚ ਕਰੋ। ਉਹਨਾਂ ਦੇ ਬਹੁਤ ਸਾਰੇ ਪ੍ਰੋਜੈਕਟ, ਬਹੁਤ ਸਾਰੇ Song ਆ ਚੁੱਕੇ ਨੇ, ਉਹਨਾਂ ਨੂੰ ਸਰਚ ਕਰੋ ਤੇ ਇੰਜੋਏ ਕਰੋ ਮਾਨਕ ਜੀ ਦੀ ਝਲਕਦੀਆਂ ਇਹ ਆਵਾਜ਼ਾਂ। ਹੋਰ ਵੀ ਸੈਲੀਬ੍ਰਿਟੀਜ਼ ਨੂੰ ਲੈ ਕੇ ਫਿਰ ਤੋਂ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਤੁਸੀਂ ਵੇਖਦੇ ਰਹੋ S M Z news.
ਸੋ ਮੈਂ ਬਹੁਤ thanks ਕਰਦਾ ਜੀ S M Z ਨਿਊਜ਼ ਚੈਨਲ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ, ਆਪਣੇ ਸਟੂਡੀਓ ਵਿੱਚ ਬੁਲਾਇਆ। ਬਹੁਤ ਬਹੁਤ thank you madam ਜੀ ਦਾ ਬਹੁਤ ਬਹੁਤ thank you, ਔਰ ਸਾਡੇ ਵੀਰ ਕੈਮਰਾਮੈਨ ਜੀ, ਆਲ ਟੀਮ, ਪੂਰੀ ਟੀਮ ਦਾ ਬਹੁਤ ਬਹੁਤ thank you.
ਜੀ।
ਤੇ ਮੈਨੂੰ ਬੁਲਾਉਂਦੇ ਰਹੋ, ਮੈਂ ਤਾਂ ਆ ਹੀ ਜਾਇਆ ਕਰਨਾ ਜੀ।
ਜੀ ਜੀ ਮੈਮ, ਤੁਸੀਂ ਸਾਡੇ ਦਰਸ਼ਕਾਂ ਨੂੰ।
Thank you ਤੁਹਾਡਾ।
ਮੇਰੇ ਵੱਲੋਂ ਵੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ, ਸਰੋਤਿਆਂ ਦਾ ਵੀ ਔਰ S M Z news ਵਾਲਿਆਂ ਦਾ, ਸਾਰੇ ਮੈਂਬਰ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ, ਇੰਨਾ ਪਿਆਰ ਦਿੱਤਾ, ਮਾਣ ਸਤਿਕਾਰ ਦਿੱਤਾ। ਬਹੁਤ।
ਸਾਨੂੰ ਕੋਲਡ ਡਰਿੰਕ ਵੀ ਪਿਲਾਇਆ, ਚਾਹ ਵੀ ਪੁੱਛਦੇ ਸੀ। Thank you, ਮਿਹਰਬਾਨੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਇੰਨੇ ਕੀਮਤੀ ਸਮੇਂ ਦੇ ਵਿੱਚੋਂ ਸਾਡੇ ਸਟੂਡੀਓ ਦੇ ਲਈ ਤੁਸੀਂ ਥੋੜਾ ਸਮਾਂ ਕੱਢਿਆ। ਅਸੀਂ ਹੋਰ ਵੀ ਚਾਹੁੰਦੇ ਹਾਂ ਕਿ ਦਿਨ ਦੁਗਣੀ ਰਾਤ ਤਰੱਕੀ ਤੁਸੀਂ ਕਰੋ, ਤਰੱਕੀ ਕਰੋ ਤੇ ਅਸੀਂ ਅਲੱਗ-ਅਲੱਗ ਪ੍ਰੋਜੈਕਟਸ ਨੂੰ ਲੈ ਕੇ ਤੁਹਾਨੂੰ ਫਿਰ ਤੋਂ ਇੱਥੇ ਬੁਲਾਈਏ। Thank you, thank you.
Thank thank you.